ਬੋਰ ਵੀ ਨਹੀਂ ਹੋਣ ਦੇਣਾ, ਇਹ ਸਾਰੇ ਸਾਂਝੀ ਆ, ਸਾਰੀ ਜ਼ਮੀਨ ਸਾਂਝੇ ਖਾਤੇ 'ਚ ਆ।
ਕੀ ਕੀ
ਬੋਰ ਕਰਨਗੇ, ਬੋਰ ਕਰਨਾ ਸੌਖਾ ਨਹੀਂ, ਅਸੀਂ ਸਟੇ ਲੈ ਲੈਣਾ। ਤੂੰ ਇਹਦਾ ਜਾਂ ਜਿ- ਜਿੱਥੇ ਇਹ
ਚਲੋ ਉਹ ਤਾਂ ਉਹ ਤਾਂ ਤੁਹਾਡੇ
ਉਹਦਾ ਚੱਲੋ ਫੇਰ ਕੋਈ ਨਹੀਂ ਯਾਰ, ਉਹ ਤੂੰ ਇੱਥੇ ਨਾ ਬੋਲੋ।
ਭੱਜਣਗੇ ਉਦੋਂ ਗਾਂਹ ਅਸੀਂ ਭੱਜਾਂਗੇ।
ਤੇ ਉਹ ਕਹਿੰਦੇ ਵੀ ਅਸੀਂ ਇਹ ਮੋਟਰ ਜਿਹੜੀ ਹੈ ਆਪਦੇ ਬੋਰ ਦੇ ਵਿੱਚ ਪਾ ਲਈ ਹੈ, ਅਸੀਂ ਇਹਦਾ ਬੋਰ ਨਹੀਂ ਚੱਲਣ ਦੇਣਾ।
ਹੂੰ।
ਤੇ ਇਸ ਕਰਕੇ ਜਾਣੀ ਦੀ ਉਹ ਮੇਰਾ ਮੇਰੇ ਨਾਲ ਧੱਕਾ ਹੋ ਰਿਹਾ।
ਆਵੇ ਆ ਵੇਖ ਲਓ, ਇਹਨਾਂ ਦੇ ਦੋਵਾਂ ਭਰਾਵਾਂ ਦੇ, ਇਹਨਾਂ ਦੇ ਵੀ ਹੋਇਆ ਸਾਈਨ ਤੇ ਸਾਡੇ ਵੀ ਹੋਏ ਆ ਜੀ।
ਹੂੰ। ਜੀ।
ਬਾਕੀ ਜਿਹੜਾ ਮੈਂਬਰ ਸਰਪੰਚ ਆ ਉਹਨਾਂ ਦੇ ਵੀ।
ਬੋਰ ਤੋਂ।
ਬਗੈਰ ਬੋਰ ਤੋਂ ਠੇਕਾ ਦਿੰਦੇ ਰਹੇ ਇਹਨਾਂ ਨੂੰ।
ਠੀਕ ਆ।
ਐਤਕੀ ਇਹਨਾਂ ਨੇ ਬੋਰ ਕਰਤਾ।
ਹੂੰ, ਇਹ ਬੋਰ ਕਿਹਨੇ ਕੀਤਾ? ਟੇਕ
ਬੋਰ ਕੀਤਾ ਮੈਂਗਲ ਮਾਸਟਰ ਨੇ ਤੇ ਇਹਨਾਂ ਨੇ ਛਿੰਦੇ ਗਏ ਨੇ।
ਛਿੰਦੇ ਕਹਿਣੇ।
ਹਾਂ, ਦੋ ਤਰ੍ਹਾਂ ਨੇ।
ਠੀਕ। ਸਤਿ ਸ਼੍ਰੀ ਅਕਾਲ ਜੀ, ਮੈਂ ਸੁਰਿੰਦਰ ਢਿੱਲਵਾਂ, ਤੁਸੀਂ ਜੁੜੇ ਹੋ Dhilwan Television, ਤੁਹਾਡੀ ਦੁਨੀਆ ਦੀ ਖਿੜਕੀ ਦੇ ਨਾਲ। ਅੱਜ ਅਸੀਂ ਖੜੇ ਆ ਪਿੰਡ Dhilwan kalan ਬਾਈਪਾਸ ਤੇ ਇੱਕ ਖੇਤ ਦੇ ਵਿੱਚ, ਜਿੱਥੇ ਪਿੰਡ Dhilwan kalan ਦੇ ਦੋ ਕਿਸਾਨਾਂ ਦਾ, ਦੋ ਧਿਰਾਂ ਦਾ ਖੇਤ ਦੀ ਮੋਟਰ ਨੂੰ ਲੈ ਕੇ ਆਪਸੀ ਰੌਲਾ ਹੈ। ਕੀ ਆ ਉਹ ਰੌਲਾ, ਉਹ ਸਾਰੇ ਮਸਲੇ ਤੋਂ ਤੁਹਾਨੂੰ ਅਸੀਂ ਜਾਣੂ ਕਰਾਵਾਂਗੇ ਉਹਨਾਂ ਦੋਨਾਂ ਧਿਰਾਂ ਦੇ ਜ਼ੁਬਾਨੀ। ਸੋ ਇੱਥੇ ਸਾਡੇ ਵਿਚਕਾਰ ਸਰਕਾਰੀ ਅਧਿਕਾਰੀ ਵੀ ਜਿਹੜਾ ਉਹ ਪਹੁੰਚੇ ਹੋਏ ਨੇ, ਬਿਜਲੀ ਮਹਿਕਮੇ ਤੋਂ ਜੇਈ ਸਾਹਿਬ ਵੀ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਆ ਜਿਹੜੀ ਉਹ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਮਾਮਲਾ ਕੀ ਹੈ ਜੀ ਇਹ ਜਿਹੜਾ ਤੁਹਾਡਾ ਖੇਤ ਦੀ ਮੋਟਰ ਨੂੰ ਲੈ ਕੇ ਹੈ, ਕੀ ਰੌਲਾ ਕੀ ਹੈ ਜੀ ਇਹ?
ਇਹ ਅ, ਰੌਲਾ ਕੋਈ ਨਹੀਂ ਸੀਗਾ ਜੀ। ਇਹ ਜਿਹੜੀ ਜ਼ਮੀਨ 'ਤੇ ਆਪਾਂ ਖੜ੍ਹੇ ਹਾਂ ਜੀ, ਇਹ ਸਾਡੇ ਪਿਤਾ ਪੁਰਖੀ ਜਾਣੀ ਦੀ ਜਾਇਦਾਦ ਹੈ ਜੀ।
ਹਾਂਜੀ।
ਪਿਤਾ ਤੋਂ ਸਾਨੂੰ ਇਹ ਵਿਰਾਸਤ ਆਈ ਹੋਈ ਹੈ, ਜਾਣੀ ਦੀ ਜ਼ਮੀਨ ਦੀ ਵੀ ਮੋਟਰ ਦੀ ਵੀ। ਵਿਰਾਸਤ ਦੇ ਆਧਾਰ 'ਤੇ ਮੋਟਰ ਮੇਰੇ ਨਾਮ 'ਤੇ ਹੋ ਚੁੱਕੀ ਹੈ ਜੀ ਅਤੇ ਮੈਨੂੰ ਇਸ ਮੋਟਰ ਨੂੰ ਚਲਾਉਣ ਨਹੀਂ ਦਿੱਤਾ ਜਾ ਰਿਹਾ ਜੀ।
ਹੂੰ। ਕੀ ਚੱਕਰ ਕੀ ਹੈ ਜੀ, ਕਿਉਂ ਨਹੀਂ ਚਲਾਉਣ ਦਿੱਤਾ ਜਾ ਰਿਹਾ? ਮਾਮਲਾ ਅਸਲ 'ਚ ਹੈ?
ਮਾਮਲਾ ਅ, ਤੁਹਾਨੂੰ ਮੈਂ ਮੋਟਰ ਮੌਕੇ 'ਤੇ ਦਿਖਾ ਦੂੰਗਾ ਜੀ। ਮੋਟਰ ਦਾ ਬੈਂਡ ਵੀ ਭੰਨਿਆ ਪਿਆ ਹੈ, ਪੱਖਾ ਉੱਤੋਂ ਭੰਨਿਆ ਪਿਆ ਹੈ ਅਤੇ ਸਾਡੇ ਅ, ਤਾਏ ਦੇ ਪੁੱਤ ਨੇ ਕਹਿ ਲਓ, ਇੱਕ ਹੈਗਾ ਤਾਏ ਦਾ ਪੁੱਤ ਹੈ, ਇੱਕ ਲੱਭੂ ਸਿੰਘ ਹੈ, ਸੁਖਚੈਨ ਸਿੰਘ ਉਰਫ ਲੱਭੂ, ਉਹ ਪਿਤਾ ਦਾ ਨਾਂ ਹੈਗਾ ਦਰਸ਼ਨ ਸਿੰਘ ਅਤੇ ਉਹਦੇ ਦਾਦੇ ਦਾ ਨਾਮ ਹੈਗਾ ਮੁੰਦਰ ਸਿੰਘ।
ਹੂੰ। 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 ਹੂੰ।
ਉਹਨਾਂ ਨੇ ਜਾਣੀ ਦੀ ਉਹਨਾਂ ਤੋਂ ਮਾਮਲੇ ਦੀ ਪਤਾ ਲੱਗਿਆ ਵੀ ਉਹਨਾਂ ਨੇ ਸਾਡਾ ਜਿਹੜਾ ਜਿਹਨੂੰ ਅਸੀਂ ਜ਼ਮੀਨ ਠੇਕੇ 'ਤੇ ਦੇਣ ਲੱਗੇ ਸੀ, ਉਹਨੂੰ ਧਮਕੀ ਦੇ ਕੇ ਭਜਾ ਤਾ ਵੀ ਇਹ ਜ਼ਮੀਨ ਜਾਇਦਾਦ ਤੁਸੀਂ ਵਾਹ ਨਹੀਂ ਸਕਦੇ।
ਹੂੰ। ਹੂੰ।
ਅਤੇ ਉਹਨਾਂ ਨੇ ਜਾਣੀ ਦੀ ਜਦੋਂ ਉਹਨਾਂ ਨੂੰ ਧਮਕੀ ਦਿੱਤੀ, ਉਹ ਕਹਿੰਦੇ ਵੀ ਅਸੀਂ ਇਹ ਮੋਟਰ ਜਿਹੜੀ ਹੈ ਆਪਦੇ ਬੋਰ ਦੇ ਵਿੱਚ ਪਾ ਲਈ ਹੈ, ਅਸੀਂ ਇਹਦਾ ਬੋਰ ਨਹੀਂ ਚੱਲਣ ਦੇਣਾ।
ਹੂੰ।
ਅਤੇ ਇਸ ਕਰਕੇ ਜਾਣੀ ਦੀ ਉਹ ਮੇਰਾ ਮੇਰੇ ਨਾਲ ਧੱਕਾ ਹੋ ਰਿਹਾ ਅਤੇ ਮੇਰੀ ਮੋਟਰ ਮੈਨੂੰ ਚਲਾ ਕੇ ਦਿੱਤੀ ਜਾਵੇ।
ਨਹੀਂ, ਕਿਉਂ ਕਿ ਉਹ ਕਿਸ ਗੱਲੋਂ ਕਹਿ ਰਹੇ ਹੈ ਕਿ ਇੱਥੇ ਤੁਸੀਂ ਖੇਤੀ ਨਹੀਂ ਕਰ ਸਕਦੇ ਜਾਂ ਇਸ ਮੋਟਰ ਨੂੰ ਚਲਾ ਨਹੀਂ ਸਕਦੇ? ਵਜ੍ਹਾ ਵਜ੍ਹਾ ਕੀ ਹੈ ਜੀ ਇਹਦੇ ਪਿੱਛੇ?
ਹਾਂਜੀ, ਉਹ ਕਹਿੰਦੇ ਕੋਈ ਤੁਹਾਡੇ ਪਿਓ ਨਾਲ ਜਾਣੀ ਦੀ ਪਿਤਾ ਨਾਲ ਜਾਣੀ ਦੀ ਕੋਈ ਸਾਡਾ ਪਾਣੀ ਲਾਉਣ ਦਾ ਇਕਰਾਰ ਹੋਇਆ।
ਹੂੰ
ਜੇ ਪਿਤਾ ਨਾਲ ਇਕਰਾਰ ਹੋਇਆ ਤਾਂ ਪਿਤਾ ਨਾਲ ਉਹ ਜਾਣਨ, ਪਰ ਮੇਰਾ ਕੋਈ ਉਹਨਾਂ ਨਾਲ ਇਕਰਾਰ ਨਹੀਂ ਕੋਈ ਹੋਇਆ।
ਹੂੰ ਤੁਹਾਡੇ ਕੋਲੇ ਕੀ ਪ੍ਰੂਫ ਹੈ ਕਿ ਇਹ ਮੋਟਰ ਤੁਹਾਡੀ ਹੈ ਜਾਂ ਇਹ ਖੇਤ ਦੇ ਵਿੱਚ ਜੋ ਮੋਟਰ ਲੱਗੀ ਹੋਈ ਹੈਗੀ ਹਨਾ?
ਮੇ ਮੇਰੇ ਪਿਤਾ ਤੋਂ ਮੇਰੇ ਵਿਰਾਸਤ ਦੇ ਆਧਾਰ 'ਤੇ ਜ਼ਮੀਨ ਇਹ ਜਿਹੜੀ ਮੋਟਰ ਜਿਹੜੇ ਖੇਤ ਦੇ ਵਿੱਚ ਮੋਟਰ ਲੱਗੀ ਹੋਈ ਹੈ, ਇਹ ਜ਼ਮੀਨ ਮੇਰੇ ਨਾਮ ਹੋ ਚੁੱਕੀ ਹੈ ਜੀ, ਮੇਰੇ ਭਰਾ ਦੇ ਨਾਮ ਹੋ ਚੁੱਕੀ ਹੈ।
ਇਹ ਹੂੰ
ਅਸੀਂ ਦੋ ਭੈਣਾਂ ਦੋ ਭਰਾ ਹੈ। ਇਹ ਜ਼ਮੀਨ ਜਾਇਦਾਦ ਮੇਰੇ ਨਾਮ ਅਤੇ ਮੇਰੇ ਭਰਾ ਦੇ ਨਾਮ ਅਤੇ ਦੋ ਭੈਣਾਂ ਦੇ ਨਾਮ ਹੋ ਚੁੱਕੀ ਹੈ।
ਹੂੰ
ਉਸ ਤੋਂ ਬਾਅਦ ਉਸੇ ਆਧਾਰ 'ਤੇ ਜਾਣੀ ਦੀ ਕੁਰਸੀਨਾਮੇ ਦੇ ਆਧਾਰ 'ਤੇ ਇਹ ਮੋਟਰ ਹੈ ਜਿਹੜੀ ਮੇਰੇ ਭੈਣ ਭਰਾਵਾਂ ਨੇ ਮੇਰੇ ਨਾਮ 'ਤੇ ਕਰਵਾ ਦਿੱਤੀ ਸੀ।
ਹੂੰ
ਅਤੇ ਇਹ ਮੋਟਰ ਤੋਂ ਮੈਂ ਪਹਿਲਾਂ ਵੀ ਜਾਣੀ ਦੀ ਆਪਦਾ ਵਾਹਣ ਠੇਕੇ 'ਤੇ ਦਿੰਦਾ ਰਿਹਾ ਅਤੇ ਆਪਦੇ ਵਾਹੀ ਕਰਦਾ ਰਿਹਾ।
ਹੂੰ ਮਤਲਬ ਕਹਿਣ ਦਾ ਭਾਵ ਸਾਰੇ ਪ੍ਰੂਫ ਹੈਗੇ ਤੁਹਾਡੇ ਕੋਲੇ?
ਹਾਂਜੀ ਹਾਂਜੀ, ਮੋਟਰ ਦੀ ਕਾਪੀ ਹੈਗੀ ਹੈ, ਮੇਰਾ ਆਧਾਰ ਕਾਰਡ ਹੈਗਾ, ਜਮ੍ਹਾਂਬੰਦੀ ਹੈਗੀ ਹੈ, ਜੋ ਵੀ ਪ੍ਰੂਫ ਤੁਸੀਂ ਚਾਹੋਗੇ ਉਹੀ ਤੁਹਾਨੂੰ ਪ੍ਰੂਫ ਦਿੱਤਾ ਜਾਊ।
ਹੂੰ ਤੇ ਕਿਸੇ ਸਰਕਾਰੀ ਅਧਿਕਾਰੀ ਨਾਲ ਫਿਰ ਤੁਸੀਂ ਤੁਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ ਹਾਂਜੀ, ਮੈਂ ਐਸ ਡੀ ਓ ਸਾਹਿਬ ਨੂੰ ਵੀ ਮਿਲਿਆ, ਐਸ ਡੀ ਓ ਸਾਹਿਬ ਨਾਲ ਮੇਰੀਆਂ ਫੋਨ 'ਤੇ ਗੱਲਾਂ ਵੀ ਹੋਈਆਂ, ਫੋਨ 'ਤੇ ਰਿਕਾਰਡਿੰਗਾਂ ਵੀ ਹੈਗੀਆਂ, ਜੇ ਈ ਸਾਹਿਬ ਨਾਲ ਵੀ ਗੱਲਾਂ ਹੋਈਆਂ, ਜੇ ਈ ਸਾਹਿਬ ਵੀ ਇੱਥੇ ਪਹੁੰਚੇ ਹੋਏ ਨੇ, ਜੇ ਈ ਸਾਹਿਬ ਨਾਲ ਵੀ ਤੁਹਾਡੀ ਗੱਲ ਕਰਵਾਉਂਦੇ ਆ ਜੀ।
ਹੂੰ
ਜੇ ਈ ਸਾਹਿਬ ਵੀ ਮੌਕਾ ਦੇਖਣ ਆਏ ਹੋਏ।
ਕੀ ਨਾਮ ਆ ਜੀ ਤੁਹਾਡਾ?
ਹਰਿੰਦਰ ਸਿੰਘ ਆ ਜੀ।
ਹਰਿੰਦਰ ਸਿੰਘ ਜੀ, ਕੀ ਮਾਮਲਾ ਜੀ?
ਹਾਂਜੀ
ਜਿਵੇਂ ਬਾਈ ਗੁਰਟੇਕ ਸਿੰਘ ਜੀ ਹੋਰਾਂ ਨੇ ਕਿਹਾ ਹਨਾ, ਤੁਸੀਂ ਸਾਰੀ ਗੱਲਬਾਤ ਸੁਣੀ, ਕੋਲ ਹੀ ਖੜੇ ਸੀ, ਕੀ ਕੀ ਕਹੋਗੇ ਜੀ?
ਹਾਂਜੀ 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 ਬਾਈ ਜੀ, ਇਹ ਕੋਈ ਮਾਮਲਾ ਨਹੀਂ ਜੀ।
ਹੂੰ
ਇਹ ਹੈਗਾ ਜੀ ਮੋ- ਬੋਰ ਸਾਡਾ ਇਹ ਸੀਗਾ ਪਹਿਲਾਂ ਕਰਾਇਆ ਹੋਇਆ ਸਾਂਝਾ ਸੀਗਾ, ਇਹ ਕਹਿੰਦੇ ਸਾਡਾ ਅਲੱਗ ਆ, ਇਹ ਖ- ਖਰਾਬ ਹੋ ਗਿਆ ਜੀ, ਠੀਕ ਆ।
ਹੂੰ ਹੂੰ
ਫਿਰ ਪਿਛਲੇ ਸਾਲ ਇਹਨਾਂ ਨੂੰ ਕਿਹਾ ਜੀ ਅਸੀਂ ਬੋਰ ਨਵਾਂ ਕਰਾਉਣਾ, ਤੁਸੀਂ ਹਿੱਸਾ ਪਾ ਲਓ ਜੀ, ਇਹ ਬੋਰ ਆਪਣਾ ਚੱਲਦਾ ਨਹੀਂਗਾ ਤੇ ਵੀ ਆਪਾਂ ਨੂੰ ਜ਼ਮੀਨ ਦਾ ਠੇਕਾ ਘੱਟ ਆਉਂਦਾ ਹੈ।
ਹੂੰ ਹੂੰ ਹੂੰ
ਜਿਨ੍ਹਾਂ ਕੋਲੇ ਠੇਕੇ ਕੋ- ਤੇ ਆ ਜ਼ਮੀਨ ਆਪਣੀ, ਉਹ ਕਹਿੰਦੇ ਬੋਰ ਕਰਾ ਦਿਓ ਵੀ ਸਾਨੂੰ ਤੇ ਠੇਕਾ ਤੁਹਾਨੂੰ ਇਸ ਹਿਸਾਬ ਨਾਲ ਦੇਵਾਂਗੇ। ਤੇ ਇਹ ਕਹਿੰਦੇ ਜੀ ਸਾਨੂੰ ਤਾਂ ਬੋਰ ਦੀ ਲੋੜ ਨਹੀਂ, ਇਹ ਤਾਂ ਗੌਰਮੈਂਟ ਨੇ ਬੰਦ ਕਰ ਦੇਣੇ ਆ ਜੀ ਕਹਿੰਦੇ, ਅਹ, ਬੋਰ ਹੋਣੇ ਤੇ ਪਾਣੀ ਨੀਵੇਂ ਹੋ ਗਏ ਆ, ਅਸੀਂ ਤਾਂ ਰੇਤਾ ਬਜਰੀ ਦਾ ਕੰਮ ਕਰਨਾ ਜੀ।
ਹੂੰ ਹੂੰ ਹੂੰ
ਫਿਰ ਠੇਕੇ ਵਾਲੇ ਨੇ ਇਹਨਾਂ ਨੂੰ ਇਹ ਵੀ ਕਿਹਾ, ਗੁਰਟੇਕ ਸਿੰਘ ਨੂੰ ਕਿਹਾ ਜੀ ਮੈਂ ਤੁਹਾਡੇ ਪੈਸੇ ਦੇ ਦਿੰਦਾ ਹਿੱਸੇ ਦੇ, ਤੀਜੇ ਹਿੱਸੇ ਦੇ ਪੈਸੇ ਜੀ, ਤੇ ਤੁਸੀਂ ਮੈਨੂੰ ਠੇਕੇ 'ਚ ਕਟਵਾ ਦਿਓ ਜੀ।
ਹੂੰ
ਇਹ ਕਹਿੰਦੇ ਨਹੀਂ ਲੋੜ ਜੀ।
ਹੂੰ
ਫਿਰ ਅਸੀਂ ਇਕੱਲਾ ਬੋਰ ਕਰਵਾ ਲਿਆ ਅਲੱਗ ਆਪਦਾ ਤੇ ਉਹਦੇ 'ਚ ਮੋਟਰ ਦਾ ਮੋਟਰ ਪਵਾ ਲਈ ਆ ਜੀ ਤੇ ਚੇਂਜ ਓਵਰ ਲਾਤਾ ਜੀ ਇੱਥੇ ਵਿੱਚ।
ਹੂੰ ਹੂੰ
ਤੁਸੀਂ ਖੋ ਕੋਠੀ ਖੋਲਾਂਗੇ ਆਪਾਂ ਬਾਹਰ, ਤੁਸੀਂ ਵੇਖ ਲਿਓ ਜੀ।
ਹੂੰ ਹੂੰ
ਤੇ ਬਿਜਲੀ ਮਹਿਕਮੇ ਵਾਲਿਆਂ ਨਾਲ ਅਸੀਂ ਗੱਲ ਕੀਤੀ, ਉਹ ਕਹਿੰਦੇ ਦੋ ਦਿਨ ਤੁਸੀਂ ਚਲਾ ਸਕਦੇ, ਦੋ ਹਿੱਸੇਦਾਰ ਆ, ਇੱਕ ਮੈਂ ਜੀ, ਮੇਰਾ ਡੈਡੀ, ਇੱਕ ਮੇਰਾ ਚਾਚਾ, ਉਹ ਬਾਹਰ ਆ ਆਸਟ੍ਰੇਲੀਆ 'ਚ।
ਹੂੰ
ਤੇ ਅਹ, ਅਸੀਂ ਚੇਂਜ ਓਵਰ ਲਾ ਲਿਆ ਜੀ, ਦੋ ਦਿਨ ਅਸੀਂ ਚਲਾਉਣੀ ਹੈ, ਤੀਜੀ ਵਾਰੀ ਇਹਨਾਂ ਦੀ ਹੈ ਜੀ, ਆਹ ਬੋਰ ਕੇ ਇਹਨਾਂ ਦਾ ਖੜਾ ਹੈ, ਇਹ ਚਲਾਉਣ ਨਾ ਚਲਾਉਣ ਸਾਡੇ ਵੱਲੋਂ, ਤੇ ਹੁਣ ਇਹ ਖਾਮਖਾ ਰੌਲਾ ਪਾ ਰਿਹਾ ਜੀ।
ਹੂੰ ਇਹਨਾਂ ਦਾ ਕਹਿਣਾ ਹੈਗਾ ਕਿ ਜਿਹੜੀ ਇਹ ਮੋਟਰ ਆ ਹਨਾ, ਉਹ ਇਹਨਾਂ ਦੇ ਨਾਮ ਬੋਲਦੀ ਆ।
ਹਾਂਜੀ, ਉਹ ਉਹ ਸ਼ਿਫਟ ਕਰਕੇ ਲਿਆਂਦੀ ਹੈ ਜੀ। ਪਹਿਲਾਂ ਸਾਡੀ ਮੋਟਰ ਉਧਰ ਸੀਗੀ ਚਾਰ ਕੁ ਕਿੱਲੇ ਪਰਾਂ ਜੀ, ਉਹ ਬਾਬੇ ਦੇ ਨਾਂ ਤੇ ਸੀਗੀ, ਮੇਰੇ ਭਾਗ ਸਿੰਘ ਦੇ ਨਾਂ ਤੇ ਸੀ ਮੋਟਰ।
ਹਾਂਜੀ। ਹਾਂਜੀ।
ਜਦੋਂ ਅਸੀਂ ਇਹ ਚੇਂਜ ਕਰਾਉਣੀ ਸੀ ਇੱਧਰ ਮੋਟਰ, ਸਾਡਾ ਵਾਹਨ ਉੱਧਰ ਵੀ ਆ, ਉਹ ਕਹਿੰਦੇ ਜੀ ਤੁਸੀਂ ਇੱਕ ਦੇ ਨਾਮ ਤੇ ਕਰਾਓ, ਪੰਜ ਡੈਡੀ ਆ ਮੇਰੇ ਬਾਪੂ ਨੇ।
ਹੂੰ ਹੂੰ
ਤੇ ਫਿਰ ਇਹਦੇ ਚਾ ਅਹ ਮੇਰਾ ਚਾਚਾ ਲੱਗਦਾ ਜੀ ਇਹਦਾ ਡੈਡੀ ਦਿਆਲ ਸਿੰਘ ਆ ਜਿਹੜਾ, ਉਹਦੇ ਨਾਮ ਕਰਾਤੀ ਜੀ।
ਹਾਂਜੀ।
ਉਹ ਫਿਰ ਇੱਧਰ ਚੇਂਜ ਕਰ ਲਿਆਂਦੀ ਤੇ ਉਹਦੀ ਡੈਥ ਹੋ ਗਈ ਵਿਚਾਰੇ ਦੀ।
ਅੱਛਾ ਜੀ। ਹੂੰ।
ਇਹ ਹੁਣ ਜੀ ਆਹ ਲਿਖਤ ਵੀ ਹੋਈ ਆ, ਸਾਰੇ ਆ ਸਰਪੰਚ ਮੈਂਬਰ ਜਿੰਨੇ ਵੀ ਹੈਗੇ ਆ ਪਿੰਡ ਦੇ, ਇਹਨਾਂ ਦੇ ਵੀ ਸਾਈਨ ਹੋਏ ਆ ਉੱਤੇ ਜੀ।
ਹੂੰ।
ਆਹ ਲਿਖਤ ਪੜ੍ਹ ਲਓ, ਆਹ ਲਿਖਤ ਵੀ ਤੁਸੀਂ ਪੜ੍ਹ ਸਕਦੇ ਆ ਜੀ।
ਅੱਛਾ, ਸਿੱਧਾ ਕਰ ਲਓ ਜੀ ਇਹਨੂੰ, ਸਿੱਧਾ ਸਿੱਧਾ ਕਰ ਲਓ। ਹਾਂਜੀ।
ਆਹ ਮੈਂ ਫੋਟੋ ਕਰਾ ਕੇ ਲਿਆਂਦੀਆਂ ਬਈ ਤੇ ਲਿਖਤ ਹੋਈ ਆ।
ਜੀ।
ਆਹ ਵੇ ਆਹ ਵੇਖ ਲਓ ਜੀ। ਇਹਨਾਂ ਦੇ ਦੋਵਾਂ ਭਰਾਵਾਂ ਦੇ, ਇਹਨਾਂ ਦੇ ਵੀ ਹੋਇਆ ਸਾਈਨ ਤੇ ਸਾਡੇ ਵੀ ਹੋਏ ਆ ਜੀ।
ਹੂੰ। ਜੀ।
ਬਾਕੀ ਜਿਹੜਾ ਮੈਂਬਰ ਸਰਪੰਚ ਆ ਉਹਨਾਂ ਦੇ ਵੀ ਹੋਏ ਆ ਜੀ।
ਹੂੰ।
ਤੇ ਆਹ ਲਿਖਤ ਪੜ੍ਹ ਲਓ ਤੇ ਵੇਖ ਲਓ ਕੀ ਲਿਖਿਆ ਇਹਦੇ 'ਚ।
ਹੂੰ।
ਇਹ ਜ- ਸਾਡੇ ਜੀ ਦੋ ਹਜ਼ਾਰ ਤੇਰਾਂ 'ਚ ਸਕਿਉਰਟੀਆਂ ਭਰੀਆਂ ਜੀ ਦੋਵਾਂ ਨੇ ਅਸੀਂ, ਮੇਰੇ ਡੈਡੀ ਨੇ ਤੇ ਮੇਰੇ ਚਾਚੇ ਨੇ ਵੀ।
ਹੂੰ। ਹੂੰ। ਹੂੰ।
ਉਹ ਸਕਿਉਰਟੀਆਂ ਨਿਕਲੀਆਂ, ਇੱਥੇ ਲਿਖਿਆ ਜੀ ਓਨਾ ਚਿਰ ਮੋਟਰ ਆਪਣੀ ਸਾਂਝੀ ਆ, ਕੋਈ ਨਹੀਂ ਰੋਕ ਸਕਦਾ।
ਹੂੰ।
ਜਦੋਂ ਉਹ ਮੋਟਰਾਂ ਆਪਣੀਆਂ ਸਕਿਉਰਟੀਆਂ ਨਿਕਲ ਆਉਣਗੀਆਂ ਮੋਟਰਾਂ, ਉਹ ਸਾਂਝੇ ਖਰਚੇ ਤੇ ਸਾਰੀਆਂ ਲੱਗਣਗੀਆਂ, ਤੇ ਉਹ ਨਿਕਲੀਆਂ ਨਹੀਂ ਜੀ।
ਹੂੰ। ਹੂੰ। ਹੂੰ।
ਹੁਣ ਇਹ ਸਾਨੂੰ ਇਹ ਨਜਾਇਜ਼ ਤੰਗ ਕਰ ਰਹੇ ਆ।
ਹੂੰ।
ਆਹ ਚੱਕਰ, ਹੋਰ ਕੋਈ ਚੱਕਰ ਨਹੀਂ।
ਹੂੰ।
ਬਾਕੀ ਤੁਸੀਂ ਆਹ ਲਿਖਤ ਪੜ੍ਹ ਲਓ ਜੀ, ਆਪ ਵੇਖ ਸਕਦੇ ਆ।
ਜੀ।
ਅਜੇ ਸਾਹਿਬ ਆਉਂਦੇ, ਉਹਨਾਂ ਨਾਲ ਵੀ ਗੱਲ ਹੋਈ ਸੀਗੀ, ਅਸੀਂ ਦੱਸਤਾ, ਉਹ ਕਹਿੰਦੇ ਅਸੀਂ ਆ ਰਹੇ ਕੋਈ ਗੱਲ।
ਹੂੰ। ਇੱਕ ਬਾਈ ਜੀ, ਬ- ਗੁਰਟੇਕ ਜੀ ਦਾ ਕਹਿਣਾ ਹੈਗਾ ਕਿ ਤੁਸੀਂ ਜਿਹੜਾ ਇਹਨਾਂ ਦੇ ਅ, ਕੋਈ ਠੇਕੇ ਤੇ ਜ਼ਮੀਨ ਦੇ ਰਹੇ ਆ, ਜਿਨ੍ਹਾਂ ਨੂੰ ਦਿੰਦੇ ਆ, ਉਹਨਾਂ ਨੂੰ ਤੁਸੀਂ ਮਕਰਾ ਦਿੰਦੇ ਹੋ ਕੁਛ ਨਾ ਕੁਛ ਕਹਿ ਕੇ।
ਹਾਂਜੀ ਹਾਂ ਹਾਂਜੀ ਨਾ ਜੀ, ਕਿਸੇ ਨੂੰ ਨਹੀਂ ਮੁਕਰਾਇਆ ਨਾ ਜੀ। ਇਹ ਤਾਂ ਗਲਤ ਹੈ ਜੀ, ਇਹ ਤਾਂ ਗੱਲ ਸਰੇਆਮ ਗਲਤ ਹੈ।
ਹੂੰ।
ਜਿਹੜੇ ਠੇਕੇ
ਹਾਂ ਨਾ ਜੀ, ਪਹਿਲਾਂ ਉਹ ਬੈਠਾ ਉਹ ਠੇਕੇ ਵਾਲਾ, ਪੁਰਾਣੀ ਜ਼ਮੀਨ ਇਹਨਾਂ ਦੀ ਵੀ ਸਾਡੀ ਵੀ ਜ਼ਮੀਨ ਉਹ ਇਕੱਠਾ ਹੀ ਲੈਂਦਾ ਜੀ, ਗੁਰਜੰਟ ਸਿੰਘ ਆ, ਉਹਨੂੰ ਬਾਕੀ ਤੁਸੀਂ ਪੁੱਛ ਲਓ ਬੁਲਾ ਕੇ ਉਹਦੇ ਨੂੰ।
ਹੂੰ। ਹੂੰ।
ਜੇ ਕਿਸੇ ਨੂੰ ਨਹੀਂ, ਅਸੀਂ ਗੁਰਦੁਆਰਾ ਸਾਹਿਬ ਸਹੁੰ ਦਿੰਦੇ ਜਾਂ ਇਹਦੇ ਨਾਲ ਆ ਜਾਓ ਜੇ ਅਸੀਂ ਮੁਕਰਾਇਆ।
ਅਸੀਂ ਅਸੀਂ ਠੇਕੇ ਅਸੀਂ ਠੇਕੇ ਅਸੀਂ ਠੇਕੇ ਵਾਲਾ ਬਦਲਿਆ ਜੀ।
ਚੱਲੋਗੇ ਗੁਰਦੁਆਰਾ ਤੇਰੇ ਇੱਕ ਮੁੰਡਾ
ਹੂੰ।
ਅਸੀਂ ਇੱਕ ਸੁਖਚੈਨ ਸਿੰਘ ਹੈ ਹੇਅਰ ਡਰੈਸਰ, ਇੱਕ ਉਹਦਾ ਭਰਾ ਹੈ ਲੱਖਾ, ਜਿਹੜਾ ਜਾਣੀ ਦੀ ਆਪਣਾ ਕੱਪੜੇ ਸਿਲਾਈ ਦਾ ਕੰਮ ਕਰਦਾ।
ਹੂੰ। ਹੂੰ।
ਅਤੇ ਆਪਾਂ ਗੁਰਜੰਟ ਸਿੰਘ, ਦੂਜਾ ਹੈਗਾ ਗੁਰਜੰਟ ਸਿੰਘ ਸਾਨੂੰ ਬਿੱਲੂ ਸਿੰਘ, ਉਹਦੇ ਕੋਲੇ ਜਾ ਵੜਦੇ ਹਾਂ।
ਹੂੰ।
ਉੱਥੇ ਜਾਣੀ ਦੀ ਉਹਦੇ ਮੂੰਹ 'ਤੇ ਲੱਭੂ, ਜਿਹੜਾ ਤੁਹਾਨੂੰ ਲੱਭੂ ਸਿੰਘ ਦੱਸਿਆ, ਸੁਖਚੈਨ ਸਿੰਘ ਉਰਫ ਲੱਭੂ, ਉਹ ਮੰਨਿਆ ਵੀ ਹੈ।
ਹੂੰ।
ਉਹਨੇ ਸੁਖਚੈਨ ਆਪਣੇ ਸੁਖਚੈਨ ਸਿੰਘ ਨੂੰ, ਉਹਨੂੰ ਹੇਅਰ ਡਰੈਸਰ ਨੂੰ ਜਾਣੀ ਦੀ ਫੋਨ ਕੀਤਾ, ਉਹਦੇ ਇਹ ਗੱਲ ਮੰਨਿਆ ਵੀ ਮੈਂ ਹਾਂ ਫੋਨ ਕਰਕੇ ਉਹਨੂੰ ਕਿਹਾ ਵੀ ਇਸ ਵਾਹਣ 'ਚ ਨਾ ਵੜੀ, ਵੀ ਮੈਂ ਦੂਜਾ ਇਹ ਵਾਹਣ ਨਹੀਂ ਠੇਕੇ 'ਤੇ ਲੱਗਣ ਦੇਣਾ।
ਹੂੰ। ਹੂੰ। ਹੂੰ।
ਅਤੇ ਉਹਨੂੰ ਇਹ ਵੀ ਪੁੱਛਿਆ ਗਿਆ ਵੀ ਤੈਨੂੰ ਕਿਹਨੇ ਕਿਹਾ ਵੀ ਇਹਨੂੰ ਧਮਕੀ ਦੇਣ ਨੂੰ? ਉਹ ਕਹਿੰਦਾ ਮੈਨੂੰ ਜਿਹੜਾ ਤੁਹਾਡੇ ਤਾਏ ਦਾ ਪੁੱਤ ਹੈ ਹਰਿੰਦਰ ਸਿੰਘ ਸ਼ਿੰਦਾ, ਉਹਨੇ ਕਿਹਾ ਧਮਕੀ ਦੇਣ ਨੂੰ, ਮੈਂ ਉਹਦੇ ਕਹਿਣ 'ਤੇ ਧਮਕੀ ਦਿੱਤੀ ਹੈ।
ਤੂੰ ਉਹਨੂੰ ਸੱਦ ਖਾਂ ਜੀ, ਜੇ ਲੱਭੂ ਨੂੰ ਸੱਦ ਲਾ, ਲੱਭੂ ਨੂੰ ਸੱਦ ਲਾ, ਜਿਹਦੇ ਤੂੰ ਠੇਕੇ ਤੇ ਦਿੰਦਾ ਹੀ ਉਹਨੂੰ ਵੀ ਸੱਦ ਇੱਥੇ।
ਲੱਭੂ ਨੂੰ ਸੱਦੋ। ਹਾਂ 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 ਮੈਂ ਜਾਂ ਹਾਂ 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 ਉਹਨੂੰ ਵੀ ਸੱਦਦੇ ਹਾਂ।
ਹਾਂ ਸੱਦ ਇੱਥੇ ਉਹਨੂੰ।
ਹਾਂ, ਮੈਂ ਜੰਟੇ ਨੂੰ ਕਹਿੰਦਾ।
ਜੀ, ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਂ ਗੁਰਜੰਟ।
ਗੁਰਜੰਟ ਸਿੰਘ ਜੀ, ਇਹ ਮੈਂ ਤੁਹਾਡੇ ਕੋਲੇ ਸੀ ਇਹ ਜ਼ਮੀਨ ਇਸ ਤੋਂ ਪਹਿਲਾਂ ਠੇਕੇ
ਇਹ ਸਾਡੇ ਕੋਲੇ ਪੰਜ ਛੇ ਸਾਲ ਦੀ ਹੈ ਜੀ।
ਠੇਕੇ ਤੇ?
ਹਾਂ, ਠੇਕੇ ਤੇ ਦੋਵਾਂ ਘਰਾਂ, ਤਿੰਨਾਂ ਘਰਾਂ ਦੀ।
ਅੱਛਾ, ਤੇ ਜੀ।
ਹਾਂ, ਇਹ ਅਸੀਂ ਐਸ ਬੋਰ ਤੋਂ ਭਾਲਦੇ ਸੀ ਪਹਿਲਾਂ।
ਹਾਂਜੀ।
ਇਹ ਬੋਰ ਜਦੋਂ ਪਾਣੀ ਆ ਗਿਆ ਨਾ ਜ਼ਿਆਦੇ ਇੱਥੇ ਆਪਣੇ ਬਾਈਪਾਸ ਦੇ ਨਾਲ ਸਾਰੇ ਖੇਤਾਂ ਦਾ, ਉਦੋਂ ਇਹ ਬੋਰ ਬੰਦ ਹੋ ਗਿਆ।
ਹੂੰ। ਹੂੰ। ਹੂੰ।
ਇਹਦਾ ਬੈਂਡ ਵੀ ਉਦੋਂ ਟੁੱਟ ਗਿਆ ਜਦੋਂ ਪਸ਼ੂ ਡੱਗੇ ਵਿੱਚ, ਇਹ ਟਟਾ ਡਿੱਗ- ਡਿੱਗਿਆ ਇਹਦੇ ਵਿੱਚ, ਪਾਣੀ ਜ਼ਿਆਦੇ ਸੀ, ਬੈਂਡ ਟੁੱਟ ਗਿਆ, ਬੈਂਡ ਆਪਣੇ ਘਰੇ ਲੈ ਪਿਆ ਇਹਦਾ।
ਹੂੰ। ਹੂੰ। ਹੂੰ।
ਇਸ ਮੋਟਰ ਦਾ ਬੋਰੇ ਪਾਣੀ ਚੱਕਦਾ ਨਹੀਂ ਸੀਗਾ, ਉਸ ਮੋਟਰ ਤੋਂ ਪਾਲਿਆ ਸੀ।
ਹੂੰ।
ਤਿੰਨ ਸਾਲ ਮਲਕੀਤ ਵਾਲੀ ਮੋਟਰ ਤੋਂ ਪਾਲਿਆ ਸੀ।
ਹੂੰ।
ਇਹਨਾਂ ਨੂੰ ਅਸੀਂ ਦਿੰਦੇ ਰਹੇ ਹਾਂ ਠੇਕਾ ਤਿੰਨਾਂ ਘਰਾਂ ਨੂੰ, ਜਿਹੜਾ ਅਣਬੋਰ ਵਾਲਾ ਠੇਕਾ, ਅਣਬੋਰ ਵਾਲਾ ਠੇਕਾ ਦਿੰਦੇ ਰਹੇ ਇਹਨਾਂ ਤਿੰਨਾਂ ਘਰਾਂ ਨੂੰ।
ਹੂੰ। ਹੂੰ।
ਇਹ ਬੋਰ ਕਿਸੇ ਨੇ ਭੰਨਿਆ ਨਹੀਂ, ਨਾ ਟੇਕ ਨੇ ਭੰਨਿਆ, ਨਾ ਇਹਨਾਂ ਨੇ ਭੰਨਿਆ, ਕੇਵਲ ਕਹਿੰਦੇ।
ਹੂੰ। ਹੂੰ।
ਇਹ ਬੋਰ ਜਦੋਂ ਟੱਟਾ ਡਿੱਗਿਆ ਨਾ, ਇਹਦੇ 'ਚ ਪਾਣੀ ਜ਼ਿਆਦੇ 'ਚ ਬੈਨ ਟੁੱਟ ਗਿਆ ਸੀ।
ਹਾਂਜੀ। ਜੀ।
ਬੋਰੇ ਬੰਦ ਹੈ, ਮੋਟਰ ਵਿੱਚੇ ਪਈ ਹੈ ਕਸੀ ਕਸਾਈ, ਤੇ ਉੱਤੋਂ ਇਕੱਲਾ ਬੈਨ ਟੁੱਟਿਆ।
ਹੂੰ। ਜੀ।
ਪਾਣੀ ਇਹਦੇ 'ਚ ਜ਼ਿਆਦਾ ਸੀ, ਪਾਣੀ ਆ ਕੋਠ ਕੋਠੜੀ ਦੀ ਲਾਗ ਤੱਕਰ ਸੀਗਾ।
ਠੀਕ ਹੈ ਜੀ। ਜਦੋਂ ਮੀਂਹ ਆਏ ਆ ਉਸ ਟਾਈਮ ਜਦੋਂ ਮੀਂਹ ਆਏ।
ਹਾਂ, ਨਾ ਕਿਸੇ ਨੇ ਬੈਂਡ ਨਹੀਂ ਭੰਨਿਆ ਹੈਂ। ਆਹ ਮੀਂਹ ਆਏ ਜਦੋਂ ਫਲ ਇਹ ਹੋ ਗਏ, ਤੀਜਾ ਸਾਲ ਹੋ ਗਿਆ ਮੈਨੂੰ ਇਸ ਜਦੋਂ ਪਾਣੀ ਆਇਆ, ਤੇ ਤਿੰਨ ਸਾਲ ਹੋ ਗਏ ਸਾਨੂੰ ਉਸੇ ਬੋਰ ਤੋਂ ਪਾਣੀ ਪਾਲਦੇ ਹਾਂ।
ਜੀ। ਜੀ।
ਝੋਨਾ ਕਣਕ ਅਸੀਂ, ਝੋਨਾ ਮਲਕੀਤ ਵਾਲੀ ਮੋਟਰ।
ਹੂੰ। ਹੂੰ।
ਸਾਨੂੰ ਇਹ ਵੀ ਉਹ ਜਿਹਾ ਤੇ ਉਹ ਵੀ ਉਹ ਜਿਹੇ, ਕੋਈ ਸਾਡਾ ਦੋਵਾਂ ਦਾ ਵਾਹਣ ਸਾਡੇ ਕੋਲ ਠੇਕੇ ਤੇ ਹੈ।
ਜੀ। ਜੀ।
ਬਾਕੀ ਬੋਰ ਦਾ ਵੀ ਦੱਸ ਦੇ ਬਾਈ।
ਹਾਂ, ਨਹੀਂ ਬੋਰ ਇਹ ਤੈਨੂੰ ਮੈਂ ਦੱਸ ਦੇਣਾ ਵੀ ਇਹਨੂੰ ਅਹ, ਜਦੋਂ ਅਸੀਂ ਪੰਜ ਛੇ ਸਾਲ ਹੋ ਗਏ ਪਹਿਲਾਂ ਚੱਲਦਾ ਸੀਗਾ, ਇਸੇ ਵਾਹਣ ਬੋਰ ਤੋਂ ਅਸੀਂ ਇਹਨਾਂ ਤਿੰਨਾਂ ਘਰਾਂ ਦੀ ਜ਼ਮੀਨ ਨੂੰ ਪਾਣੀ ਲਾਉਂਦੇ ਰਹੇ ਹਾਂ।
ਹੂੰ। ਹੂੰ। ਠੀਕ ਹੈ ਜੀ।
ਮੋਟਰ ਦੀ ਚਾਬੀ ਵੀ ਸਾਡੇ ਕੋਲੇ ਆ।
ਹੂੰ, ਆਹ ਬੋਰ ਜਿਹੜਾ ਟੁੱਟਿਆ ਦੱਸ ਰਿਹਾ।
ਹਾਂ, ਟੁੱਟਿਆ ਡਿੱਗਿਆ, ਇਹ ਤਾਂ ਆਏ ਹੀ ਨਹੀਂ ਖੇਤ, ਦੋਨੇ ਘਰ ਤਿੰਨੇ ਘਰ ਹੀ ਨਹੀਂ ਆਏ।
ਹੂੰ। ਹੂੰ।
ਹਾਂ, ਬੋਰ ਖੜ ਗਿਆ ਸੀ, ਇਹਨਾਂ ਨੂੰ ਦੱਸਤਾ ਹੀ ਬੋਰ ਤੁਹਾਡਾ ਖੜ ਗਿਆ, ਤੇ ਇਹ ਆਂਦੇ ਕੋਈ ਨਹੀਂ ਕਿ ਬੋਰ ਕਰ ਦਿਆਂਗੇ।
ਹੂੰ। ਹੂੰ।
ਇਹਨਾਂ ਨੇ ਦੋ ਸਾਲ ਸਾਲ ਡੂਢ ਸਾਲ ਵਾਂਗੂ ਲੰਘਾਤਾ।
ਹੂੰ।
ਮੈਂ ਕਿਹਾ ਵੀ ਫਿਰ ਫਿਰ ਤੁਹਾਨੂੰ ਅਣ ਬੋਰ ਵਾਲਾ ਠੇਕਾ ਦੇਵਾਂਗੇ। ਇਹ ਆਂਦੇ ਚਲੋ ਜੀ।
ਹੂੰ।
ਹਾਂ ਹਾਂ, ਬਗੈਰ ਬੋਰ ਤੋਂ ਠੇਕਾ ਦਿੰਦੇ ਰਹੇ ਇਹਨਾਂ ਨੂੰ।
ਠੀਕ ਹੈ ਜੀ, ਮਤਲਬ ਬਿਨਾਂ ਬੋਰ ਤੋਂ। ਠੀਕ ਆ।
ਐਤਕੀ ਇਹਨਾਂ ਨੇ ਬੋਰ ਕਰਤਾ।
ਹੂੰ, ਇਹ ਬੋਰ ਕਿਹਨੇ ਕੀਤਾ? ਟੇਕ
ਬੋਰ ਕੀਤਾ ਮੈਂਗਲ ਮਾਸਟਰ ਨੇ ਤੇ ਇਹਨਾਂ ਨੇ ਛਿੰਦੇ ਗਏ ਨੇ।
ਛਿੰਦੇ ਕਿਆ ਨੇ?
ਹਾਂ, ਦੋਵਾਂ ਘਰਾਂ ਨੇ।
ਠੀਕ ਹੈ।
ਇਹਨੂੰ ਮੈਂ ਟੀਕ ਨੂੰ ਆਖਿਆ ਸੀ, ਮੈਂ ਕਿਹਾ ਠੀਕ ਹੈ ਪੈਸਾ ਪਾ ਲਈਏ ਵਿੱਚ, ਇਹਦੀ ਪੈਲੀ ਵੀ ਆਪਣੇ ਕੋਲੇ ਆ।
ਹੂੰ। ਹੂੰ।
ਠੀਕ ਕਹਿੰਦਾ ਬਈ ਸਾਨੂੰ ਤਾਂ ਲੋੜ ਨਹੀਂ। ਮੈਂ ਕਿਹਾ ਵੀ ਤੁਹਾਡੀ ਮਰਜ਼ੀ, ਅਸੀਂ ਤਾਂ ਰੇਤਾ ਬਜਰੀ ਜੀ ਦਾ ਕੰਮ ਕਰਾਂਗੇ ਜਾਂ ਕੋਈ ਹੋਰ ਕਰਾਂਗੇ।
ਹੂੰ। ਹੂੰ।
ਮੈਂ ਕਿਹਾ ਵੀ ਆਪਾਂ ਨੂੰ ਆਪਣੇ ਮੂੰਹ ਤੇ ਖੜਿਆ, ਆਪਾਂ ਕਿਹੜਾ ਲੁੱਕ ਕੇ ਆਣੇ ਤੋਂ।
ਹੂੰ।
ਮੈਂ ਕਿਹਾ ਵੀ ਤੁਹਾਡੀ ਮਰਜ਼ੀ।
ਹੂੰ।
ਹਾਂ,
ਹਾਂ, ਐਸ ਡੀ ਓ ਸਾਹਿਬ ਦਾ ਹੀ ਨਾ ਨੰਬਰ ਆ, ਐਸ ਡੀ ਓ ਸਾਹਿਬ ਦੀ ਫੋਟੋ ਆਵੇ ਤੁਹਾਨੂੰ ਦਿਖਾਉਂ। ਇਹ ਇੱਕ ਮਿੰਟ। ਹਾਂ, ਐਸ ਡੀ ਓ ਸਾਹਿਬ ਮੌਜੂਦਾ ਨਹੀਂ? ਹਾਂ ਜੀ, ਇਹਨਾਂ ਕੋਲੇ ਆ ਪ੍ਰੂਫ ਪਏ ਆ ਜੀ ਆਪਣੇ।
ਹਾਂਜੀ, ਬਾਕੀ ਫਾਈਲ ਤੁਹਾਡੇ ਉੱਥੇ ਦਫ਼ਤਰ ਹੀ ਪਈ ਆ।
ਫਾਈਲ ਤੁਹਾਡੇ ਦਫ਼ਤਰ ਪਈ ਆ ਜੀ।
ਗੁਰਟੇਕ ਸਿੰਘ।
ਇਹ ਨਾ ਤਾਂ ਕਰਵਾ ਸਕਦੇ, ਸਾਨੂੰ ਕੋਈ ਚੱਕਰ ਨਹੀਂ, ਪਰ ਮੋਟਰ ਤੋਂ ਨਹੀਂ ਰੋਕ ਸਕਦੇ ਜਿਹੜੇ ਹਿਸਾਬ ਨਾਲ ਲਿਖਤ ਹੋਈ ਆ ਸਾਂਝੇ ਜ਼ਮੀਨ।
ਨਹੀਂ ਦੇ- ਦੇ- ਨਹੀਂ ਦੇਖੋ, ਜਿਹਦਾ ਕਸਮ ਇਹਨਾਂ ਦੇ ਨਾਂ ਤੇ ਮੋਟਰ ਹੈ, ਠੀਕ ਹੈ ਨਾ, ਫਿਰ ਤਾਂ ਇਹ ਮਤਲਬ ਆਪਦਾ ਕਰ ਸਕਦੇ ਆ।
ਹਾਂਜੀ ਹਾਂਜੀ ਹਾਂਜੀ।
ਜਦੋਂ ਇਹਨਾਂ ਦੇ ਨਾਂ ਤੇ ਮੋਟਰ ਹੋਏ ਤਾਂ ਇਹ ਤੁਹਾਨੂੰ ਦੇਣ ਜਾਂ ਨਾ ਦੇਣ, ਇਹ ਇਹਨਾਂ ਦੀ ਲਿਖਤ।
ਆ ਲਿਖਤ ਹੋਈ ਇਹਨਾਂ ਨੇ ਇਹ ਸ਼ਰਤ ਵੀ ਲੱਗੀ।
ਇਹ ਤੁਸੀਂ ਪੰਚ ਇਹ ਤਾਂ ਤੁਸੀਂ ਪੰਚਾਇਤ ਕਰ ਸਕਦੇ ਹੋ, ਕਿਉਂਕਿ ਮਤਲਬ ਕਿ ਇਹ ਹੋਰ ਤਾਂ ਨਹੀਂ ਕਿ ਸਾਡੇ ਮਹਿਕਮੇ ਦਾ ਤਾਂ ਇਹ ਲਿਖਤ ਨਾਲ ਕੋਈ ਨਹੀਂ ਨਾ।
ਇਹਦਾ ਜਿਹੜਾ ਹਾਂ ਮੈਂ ਜਈ ਸਾਹਿਬ ਤੁਹਾਨੂੰ ਮੈਂ ਦੱਸਦਾ ਜੀ,
ਹਾਂਜੀ।
ਇਹਦਾ
ਇਹ ਤਾਂ ਇਹਨਾਂ ਦੀ ਇਹਨਾਂ ਦੇ ਸਕੀਰੀਆਂ ਵਾਲੇ, ਇਹ ਆਪਣੇ ਪਿੰਡ ਦੀ ਪੰਚਾਇਤ ਉਹ ਨਿਬੇੜੂਗੀ,
ਹਾਂ, ਸਾਰੇ। ਹਾਂ
ਹਾਂਜੀ, ਹਾਂ, ਨਹੀਂ ਮੈਂ ਤਾਂ ਗੱਲ ਸੁਣੋ ਵੀ ਇਹ ਇੱਕ ਮਿੰਟ, ਮੈਂ ਤੁਹਾਨੂੰ ਦੱਸ ਦਿੰਦਾ ਵੀ ਜਿਹੜੀ ਮੋਟਰ ਇਹਨਾਂ ਦੇ ਨਾਂ ਤੇ ਹੈ, ਗੱਲ ਸਮਝ ਕਿ ਨਹੀਂ?
ਇਹ ਜਈ ਸਾਹਿਬ ਹੋਰ ਨਹੀਂ ਕੋਈ ਨਿਬੇੜ ਸਕਦਾ। ਹਾਂ ਹਾਂਜੀ ਹਾਂਜੀ,
ਇਹ ਕੇਬਲ ਲਵਾ ਦੇਣ ਜਾਂ ਪ- ਮੋਟਰ ਪਟਾ ਦੇਣ, ਇਹ ਇਹ ਇਹਨਾਂ ਦਾ ਹੈ।
ਹਾਂ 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 ਹਾਂ
ਤੇ ਬਾਕੀ ਜਿਹੜਾ ਪੰਚਾਇਤੀ ਲਿਖਿਆ, ਇਹ ਤਾਂ ਤੁਸੀਂ ਪੰਚਾਇਤ 'ਚ ਬਹਿ ਕੇ ਨਿਬੇੜ ਸਕਦੇ ਆ।
ਹਾਂ।
ਹਾਂ ਨਿਬੇੜ ਸਕਦੇ ਆ, ਮਹਿਕਮੇ ਨਾਲ ਨਹੀਂ ਕੋਈ ਕਰਾਇਆ।
ਇਹ ਤਾਂ ਮਹਿਕਮੇ ਨਾਲ ਤਾਂ ਕੋਈ ਤਾਲੁਕ ਹੈ ਨਹੀਂ।
ਠੀਕ ਹੈ ਜੀ।
ਹੁਣ ਤੁਸੀਂ ਤੁਹਾਡੇ ਮੁਲਾਜ਼ਮ ਤੁਹਾਡੇ ਨਾਲ ਹੈ, ਹੁਣ ਤੁਸੀਂ ਮੇਰੀ ਕਾਪੀ ਦੇਖ ਲਈ, ਮੈਂ ਤੁਹਾਨੂੰ ਫੋਟੋ ਸਟੇਟ ਵੀ ਇਹਦੀ ਦੇ ਸਕਦਾ, ਸਭ ਕੁਝ ਦੇ ਸਕਦਾ।
ਹਾਂਜੀ।
ਇਸ ਕਰਕੇ ਜਾਣੀ ਦੀ ਕੇਰਾਂ ਤੁਸੀਂ ਸਟਾਰਟਰ ਮੋਟਰ ਜੋ ਕੁਛ ਆ ਕਸਟਡੀ 'ਚ ਲੈ ਲਓ, ਜਿਹਦੇ ਕੋਲੇ ਜਾਣੀ ਜਦੋਂ ਅਸੀਂ ਪ੍ਰੂਫ ਦੇ ਦਿਆਂਗੇ।
ਨਹੀਂ, ਤੁਸੀਂ ਇਹ ਤੁਸੀਂ ਸਾਨੂੰ ਐਪਲੀਕੇਸ਼ਨ ਦੇ ਦਿਓ ਵੀ ਆਹ ਮੇਰਾ ਬੋਰ ਖਰਾਬ ਆ, ਇਹ ਮੈਨੂੰ ਲੋੜ ਨਹੀਂ, ਅਤੇ ਉਹਨਾਂ ਚਿਰ ਮੇਰੀ ਕੇਬਲ ਲਾਈ ਜਾਵੇ, ਫਿਰ ਇਹ ਕੇਬਲ ਲਵਾ
ਹਾਂਜੀ ਹਾਂਜੀ ਠੀਕ ਹੈ ਜੀ। ਅੱਜ ਦਫ਼ਤਰ ਬੰਦ ਹੈ, ਅੱਜ
ਚਲਾਉਣਾ ਤਾਂ ਹੈਗਾ ਹੀ ਜਾਣੀ ਅਸੀਂ।
ਅੱਜ ਅੱਜ ਦਾ ਦਫ਼ਤਰ ਪਾ ਦੇ ਦਿਓ।
ਸੋਮਵਾਰ ਦੇ ਦੇਣਗੇ, ਫਿਰ ਇਹ ਕੇਬਲ ਲੱਥ ਜੂਗੀ ਉਹਨਾਂ ਚਿਰ।
ਨਹੀਂ, ਇੱਕ ਤੂੰ ਮੇਰੀ ਗੱਲ ਸੁਣਾ, ਠੀਕ ਕੇਬਲ ਲਵਾ ਦੇ, ਅੱਜ ਹੀ ਲਵਾ ਦਿੰਦੇ ਆਪਾਂ ਬਾਈ ਨੂੰ ਕਹਿ ਕੇ, ਜੈ ਸਾਹਿਬ ਇਹਦੇ 'ਚ ਕੋਈ ਨਾ ਇਹ ਡੱਕਾ ਪਾਉਣ ਨਾ ਇਹ ਪਾਉਣ, ਤੇ ਕੇਬਲ ਲਾ ਕੇ ਲੈ ਜਾਓ, ਜਦੋਂ ਸਮਝੌਤਾ ਹੋਊਗਾ ਉਦੋਂ ਚੱਲ ਪਊਗੀ।
ਹਾਂਜੀ ਹਾਂਜੀ ਹਾਂ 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 ਕੱਲ੍ਹ ਨੂੰ ਜਦੋਂ ਸਾਡਾ ਸਮਝੌਤਾ ਹੋਊਗਾ ਉਦੋਂ ਆਪੇ ਜੋ ਕੋਈ ਹੋਊਗਾ ਉਦੋਂ ਆਪੇ ਚੱਲ ਜੂਗੀ, ਜੋ
ਠੀਕ ਠੀਕ ਹੈ ਜੀ।
ਪਤਾ ਕੀ ਹੈ, ਬਸ ਨੂੰ ਅਸੀਂ ਬਿਨਾਂ ਇਲੈਕਸ਼ਨ
ਵੀ ਕੱਲ੍ਹ ਨੂੰ ਲੜਾਈ ਨਾ ਹੋਵੇ।
ਨਹੀਂ, ਲੜਾਈ ਦੀ ਗੱਲ ਨਾ ਹੋਵੇ,
ਤੋਂ ਅਸੀਂ ਕੁਛ ਨਹੀਂ ਕਰਦੇ। ਹਾਂ ਹਾਂਜੀ ਹਾਂਜੀ ਹਾਂ
ਉਹ ਉਹ ਮੈਂ
ਜਦੋਂ ਇਹਨਾਂ ਦਾ ਨਿਬੜਿਆ ਉਦੋਂ ਨਿਬੜ
ਹਾਂ
ਪਾਬੰਦ ਮੈਂ
ਜੂ।
ਹਾਂਜੀ ਹਾਂ ਹਾਂ ਹਾਂ
ਆ ਮੈਂ ਤੁਹਾਨੂੰ ਕੈਮਰੇ ਸਾਹਮਣੇ ਵੀ ਕਹੀ ਜਾਂਦਾ ਵੀ ਮੈਂ ਤੁਹਾਨੂੰ ਲਿਖ ਕੇ ਦੇਣ ਨੂੰ ਤਿਆਰ ਹਾਂ ਵੀ ਜਿੰਨਾ ਚਿਰ ਮੈਂ ਨਵਾਂ ਬੋਰ ਨਹੀਂ ਕਰਦਾ, ਇਹਨਾਂ ਤੋਂ ਰਿਕਾਰਡਿੰਗ ਲੈ ਲਿਆ ਜੋ ਵੀ ਮੈਂ ਜਿੰਨਾ ਚਿਰ ਬੋਰ ਨਹੀਂ ਕਰਦਾ ਉਹਨਾਂ ਚਿਰ ਮੇਰੀ ਕੇਬਲ ਲਾ ਕੇ ਰੌਲਾ ਖਤਮ ਕੀਤਾ ਜਾਵੇ।
ਹਾਂਜੀ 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 ਹਾਂਜੀ
ਜਿੱਦਾਂ ਮੈਂ ਬੋਰ ਕਰ ਲਿਆ ਉਦੋਂ ਜਾਣੀ ਦੇ ਤੁਸੀਂ ਮੇਰੀ ਮੋਟਰ ਚਾਲੂ ਕਰ ਦਿਆ ਜੋ।
ਹਾਂਜੀ ਹਾਂ ਕਰੋ। ਉਹ ਤੁਸੀਂ
ਹਾਂ ਠੀਕ ਹੈ। ਮੇਰੇ ਤੁਸੀਂ ਤੁਹਾਡੇ ਮੁਲਾਜ਼ਮ ਤੁਹਾਡੇ ਨਾਲ ਹੈਗੇ ਆ,
ਤੁਸੀਂ ਮਨਜ਼ੂਰ, ਤੁਹਾਨੂੰ ਮਨਜ਼ੂਰ ਆ ਬਈ?
ਠੀਕ ਆ, ਠੀਕ ਆ,
ਕਰ ਲਓ,
ਤੁਹਾਡੇ ਨਾਲ ਮੁਲਾਜ਼ਮ ਤੁਹਾਡੇ ਖੜੇ ਆ,
ਕੋਈ ਚੱਕਰ ਨਹੀਂ।
ਇਹ ਇਹ ਤੁਸੀਂ ਨਾ ਇਹ ਇਹ ਜਿਹੜਾ ਆਪਣੀ ਲਿਖਤ ਹੈ ਨਾ, ਇਹ ਤੁਹਾਡਾ
ਹਾਂਜੀ
ਇਹ ਤੁਹਾਡੀ ਪੰਚਾਇਤ ਦੀ ਹੈ ਯਾਰ,
ਪੰਚਾਇਤ ਪੰਚਾਇਤੀ ਦੀ ਲਿਖਤ ਹੈ, ਇਹ ਪੰਚਾਇਤ ਹੀ ਨਿਬੇੜੂਗੀ।
ਠੀਕ ਆ, ਹਾਂਜੀ
ਮਤਲਬ ਕਿ
ਇਹ ਜੇ ਜੇਈ ਸਾਹਿਬ ਨਹੀਂ
ਠੀਕ ਹੈ ਜੀ,
ਮੈਂ ਹਾਂਜੀ ਹਾਂਜੀ ਹਾਂ।
ਕੁਝ ਕਰ ਸਕਦਾ।
ਹਾਂਜੀ ਹਾਂਜੀ
ਕਿਉਂਕਿ ਕੱਲ੍ਹ ਨੂੰ ਮੈਨੂੰ ਮੋਟਰ ਵੱਡੀ ਹੈ ਇਹ, ਇਹਦੇ 'ਚ ਪਾਈ ਹੋਈ, ਕੱਲ੍ਹ ਨੂੰ ਮੈਨੂੰ ਜੁਰਮਾਨਾ ਪੈਂਦਾ, ਮੈਂ ਕਿਉਂ ਭਰੂੰਗਾ ਜਦੋਂ ਮੈਂ ਤੁਹਾਨੂੰ ਅੱਜ ਕਹੀ ਜਾਂਦਾ ਵੱਡੀ ਮੋਟਰ ਆ ਜਾਂ ਕੁਛ ਵੀ ਆ ਕੱਢ ਕੇ ਲੈ ਜਾਓ। ਜੇ ਅਸੀਂ ਵੱਡੀ ਕਰਾਉਣੀ ਹੋਊਗੀ ਮੋਟਰ ਤਾਂ ਵੀ ਫੀਸ ਭਰਾਂਗੇ।
ਮੋਟਰ ਕਿੰਨੇ ਦੀ ਪਈ ਸਾਢੇ ਤਿੰਨ?
ਹਾਂਜੀ।
ਇਹ ਤਾਂ ਫਿਰ ਤੁਸੀਂ ਲੋਡ ਵਧਾ ਲਓ।
ਲੋਡ ਹੋਈ ਨਾ ਕਾਪੀ ਇਹਨਾਂ ਕੋਲੇ, ਇਹਨਾਂ ਨੂੰ ਬਹੁਤ ਟਾਈਮ ਦਾ ਕਹਿੰਦੇ ਸੀ, ਜਦੋਂ ਦੇ ਗੌਰਮੈਂਟ ਨੇ ਨਹੀਂ ਦਿੱਤਾ ਵੀ ਘੱਟ ਖਰਚੇ ਨਾਲ ਲੋਡ ਵੱਧਦੇ ਆ, ਇਹ ਕਹਿੰਦੇ ਸਾਨੂੰ ਲੋੜ ਨਹੀਂ ਜੀ, ਅਸੀਂ ਤਾਂ ਮੋਟਰ
ਜੇਈ ਸਾਹਿਬ ਮੈਂ ਤੁਹਾਨੂੰ ਦੱਸ ਦੇਣਾ ਜੀ,
ਉਹ ਰੁਪਿੰਦਰ ਸਿੰਘ ਨੇ ਉਦੋਂ ਕਿਹਾ ਸੀ ਵੀ ਤੁਸੀਂ ਦਿਆਲ ਸਿੰਘ ਦੇ ਨਾਂ ਤੇ ਲੋਡ ਵਧਾਉਂਗੇ ਤਾਂ ਮੈਂ ਸ਼ਿਕਾਇਤ ਕਰੂੰਗਾ।
ਬੋਰ ਦੀ ਨੀ ਲੋੜ, ਅਸੀਂ ਤਾਂ ਰੇਤਾ ਬਜਰੀ ਦਾ ਕਰਨਾ ਸੀ। ਤੇ ਹੁਣ ਵੇਖ ਲਓ ਆਪ ਹੀ, ਅਸੀਂ ਤਾਂ ਕੁਛ ਨਹੀਂ ਕਰ ਸਕਦੇ।
ਅਸੀਂ ਕਿ ਵੀ ਨਹੀਂ ਵਧਾਉਂਦੇ। ਆਹੋ
ਚਲੋ ਉੱਪਰ ਵਾਲਾ ਤਾਂ ਹੈਗਾ, ਉੱਪਰ ਵਾਲਾ ਵੇਖੂਗਾ, ਕੋਈ ਨਹੀਂ ਇਹਨਾਂ ਨੂੰ।
ਚਲੋ ਕੋਈ ਨਹੀਂ ਨਾ, ਤੁਸੀਂ ਬੋਲੋ ਨਾ ਯਾਰ, ਬੋਲਿਓ ਨਾ।
ਚਲੋ ਕੋਈ ਕੋਈ ਗੱਲ ਨਹੀਂ, ਆਪਾਂ ਨੇ ਯਾਰ ਤੁਹਾਡਾ ਪੰਚਾਇਤੀ ਰਾਜੀਨਾਮਾ ਹੈਗਾ
ਅਸੀਂ ਕੁਛ ਨੀ, ਜਿਹੜਾ ਕੁਛ ਕਰਨਾ ਇਹਨਾਂ ਨੇ ਕਰ ਲਓ।
ਹਾਂ ਹਾਂ,
ਉਹ ਸਰ, ਤੇ ਆਹ ਸਾਨੂੰ ਲੈ ਕੇ
ਨਹੀਂ, ਉਹ ਪੰਚਾਇਤੀ ਨਾਲ
ਹੂੰ ਇਹ ਕੋਈ ਨਹੀਂ, ਮੋਟਰ
ਆਹ ਆਹ ਸਾਨੂੰ ਲੈ ਕੇ ਦੇ ਦਿਓ, ਇਹ ਅਸੀਂ
ਪੰਚਾਇਤੀ ਨਾਲ ਰਾਜੀਨਾਮੇ ਤਾਂ ਬਹੁਤ ਹੋਏ, ਪੰਚਾਇਤੀ ਰਾਜੀਨਾਮੇ ਤਾਂ ਸਾਨੂੰ
ਜਿੱਥੇ ਲਿਜਾ, ਇਹ ਮੋਟਰ ਜਿੱਥੇ ਇਹਨਾਂ ਨੇ ਲਿਜਾਣੀ ਆਈ
ਵੀਰੇ
ਸੋਲਾਂ ਫੁੱਟ ਗਲੀ ਵੀ ਘਰ
ਸਾਡੀ।
ਪਤਾ ਕਿ ਆ ਇੱਥੇ
ਨੂੰ ਮਿਲ ਮਿਲਦੀ ਹੈ।
ਇੱਕ ਗੱਲ ਸੁਣ ਲਾ ਟੇਕ, ਮੇਰੀ ਗੱਲ ਸੁਣ ਲਾ ਛੋਟੇ ਬਾਈ, ਮੇਰੀ ਗੱਲ ਸੁਣ ਲਾ, ਇਹ ਕੰਮ ਪੰਚਾਇਤ ਨੇ
ਨਾਂਕਾ ਵੀ ਛੱਡਿਆ ਹੋਇਆ, ਉਹ ਵੀ ਬੋਰ ਵਿੱਚ ਕੀਤਾ ਹੋਇਆ ਜਾਣੀ ਪੰਚਾਇਤੀ ਰਾਜ।
ਆਹ ਨਾ ਜਿਹੜੀ ਕਿਸਾਨ ਯੂਨੀਅਨ ਨੇ ਕਿਸਾਨ ਯੂਨੀਅਨ ਨੇ ਤਿੰਨ ਮਰਲੇ ਇੱਥੇ ਸਾਂਝੇ ਛੜਾਏ ਸੀ ਵੀ ਇਹਦੇ 'ਚ ਨਾ ਕੋਈ ਬੋਰ ਕਰੂਗਾ ਨਾ ਕੋਈ ਟਰੈਕਟਰ ਠੱਲਣ ਨੂੰ ਜਾਂ ਕਾਸੇ ਨੂੰ, ਉਹ 'ਚ ਇਹਨਾਂ ਨੇ ਖੇਲ ਵੀ ਬਣਾਤੀ ਇੱਥੇ, ਧੱਕੇ ਨਾਲ ਬੋਰ ਵੀ ਕਰਤਾ।
ਨਿਬੇੜਨਾ, ਹੋਰ ਕਿਸੇ ਬੰਦੇ ਨੇ ਨਿਬੇੜਨਾ ਨਹੀਂ। ਜੇ ਤੁਸੀਂ ਠਾਣੋ ਠਾਣੀ ਵੀ ਹੋ ਗਏ ਨਾ, ਠਾਣੋ ਟੇਕ, ਮੇਰੀ ਗੱਲ ਸੁਣ ਲਾ ਛੋਟੇ ਬਾਈ,
ਵੀ ਪੰਚਾਇਤੀ ਰਾਜੀਨਾਮੇ ਤੇ ਕਿਤੇ ਤਾਂ ਬੰਦਾ ਖੜੇ ਨਾ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲਾ ਛੋਟੇ ਬਾਈ, ਇਹ ਕੰਮ ਤੁਹਾਡਾ ਪੰਚਾਇਤ ਨੇ ਨਿਬੇੜਨਾ।
ਹਾਂ ਹਾਂ ਹਾਂ
ਜੇ ਤੁਸੀਂ ਠਾਣੋ ਠਾਣੀ ਹੋ ਜਾਓਗੇ ਤਾਂ ਵੀ ਨਹੀਂ ਜਾਈ ਸਾਹਿਬ ਨਿਬੜਨਾ, ਜੇ ਤੁਸੀਂ ਇੱਥੇ ਡਾਂਗੋ ਡਾਂਗੀ ਹੋ ਜਾਓਗੇ ਤਾਂ ਵੀ ਨਹੀਂ ਨਿਬੜਨਾ।
ਹਾਂ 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 ਨਹੀਂ ਨਹੀਂ ਅਸੀਂ ਤਾਂ ਹੀ ਤਾਂ ਅਸੀਂ ਅਸੀਂ ਆਨੇ ਜਿੰਨਾ ਚਿਰ ਸਾਡਾ ਬੋਰ
ਤੁਸੀਂ ਆਪਦਾ ਠੰਡੇ ਮਤੇ ਨਾਲ ਬਹਿ ਕੇ ਆਪਦੇ
ਹਾਂ।
ਜਿੰਨਾ ਜਿੰਨਾ ਚਿਰ ਬੋਰ ਖਰਾਬ ਹੈ
ਸਕੀਰੀਆਂ ਵਾਲੇ ਲਿਆ ਕੇ ਫੇਰ ਨਿਬੇੜੋ।
ਫੇਰ ਜੀ ਜਦੋਂ ਬਾਈਪਾਸ ਲੰਘਣ ਤੋਂ ਪਹਿਲਾਂ ਸਾਡਾ ਅੱਡੋ ਅੱਡ ਸਾਂਝੇ ਖਾਤੇ ਆਉਣ ਪੰਜਾਂ ਭਰਾਵਾਂ ਦੇ, ਉਦੋਂ ਨਿਬੜਦਾ ਸੀ। ਇਹਨਾਂ ਨੇ ਨਹੀਂ ਨਿਬੜਨ ਦਿੱਤਾ, ਘਾਟਾ ਵੀ ਇਹਨਾਂ ਨੂੰ ਜ਼ਿਆਦਾ ਪਿਆ, ਪੈਸੇ ਸਾਰੇ ਇਹਨਾਂ ਨੂੰ ਆਉਣੇ ਸੀਗੇ ਬਾਈਪਾਸ ਦੇ ਜੇ ਅੱਡੋ ਅੱਡੀ ਹੁੰਦੇ ਤਾਂ।
ਇਹਨਾਂ ਨੇ ਧੱਕੇ ਨਾਲ ਜਾਣੀ ਤੋਂ ਪੈਸੇ ਚੱਕ ਲਏ, ਫਿਰ ਹੁਣ ਕਹਿੰਦੇ
ਇਹਨਾਂ ਨੇ ਵੇਖ ਲਓ ਪੈਸੇ ਤਾਂ ਚੱਕਣੇ ਸੀ ਜਦੋਂ ਸਾਂਝੇ ਖਾਤੇ ਆਏ ਜੀ।
ਪਤਾ ਕਿ ਪੰਜ ਭਰਾ ਭਾਪੇ ਜੀ ਨੇ ਸਾਰਿਆਂ ਤੋਂ ਪਹਿਲਾਂ ਇਸ ਬੰਦੇ ਨੇ ਚੱਕਿਆ ਪਏ।
ਜਾਂ ਬਸ ਯਾਰ ਛੱਡੋ, ਜੇ ਕਹੇ ਨਾ ਕੰਮ ਹੁੰਦਾ ਉਹ ਗੱਲ
ਇਹਨਾਂ ਨੇ ਚੱਕਿਆ ਪਏ।
ਲੋਕਾਂ ਨੂੰ ਕਹਿੰਦੇ ਰਹੇ ਛੇ ਮਹੀਨੇ ਨਹੀਂ ਆਉਂਦੇ, ਗਵਾਂਢੀ ਮੈਂ ਪੱਠੇ ਲੈਣ ਆਇਆ, ਗਵਾਂਢੀ ਕਹਿੰਦੇ ਪੈਸੇ ਚੱਕ ਲਿਆ ਅਸੀਂ ਤਾਂ।
ਬਸ ਇਹਦੀ ਮੇਰੀ ਗੱਲ
ਤੁਸੀਂ ਨਿਬੇੜੇ ਨਹੀਂ
ਉਸ
ਸੁਣ ਲੈ
ਉਦੋਂ।
ਤੋਂ ਬਾਅਦ ਜਾਣੀ ਇੱਕ ਸਾਡਾ ਚਾਚਾ ਗੁਰਮੇਲ ਸਿੰਘ, ਉਹਨੇ ਸਾਥੋਂ ਹੀ ਮਗਰੋਂ ਚੱਕਿਆ ਜਾਣੀ ਦੀ।
ਟੇਕ ਨਾ ਬੋਲ।
ਯਾਰ ਇਹਦੇ ਚ ਹੁਣ ਜੇਈ ਸਾਹਿਬ ਦਾ ਤਾਂ ਕੋਈ ਰੋਲ ਹੀ ਨਹੀਂ ਇਹਦੇ ਚ।
ਉਹ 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 ਵੀ ਵਾਈ ਵਾ। ਹਾਂ
ਤੇ ਰੋਕਿਆ ਕਿਹਨੇ ਇਸ?
ਤੇ ਜੇਈ ਸਾਹਿਬ ਦਾ ਤਾਂ ਰੋਲ ਆ ਮੋਟਰ ਨਾਲ,
ਨਹੀਂ, ਇਹ ਤਾਂ ਵੈਸੇ
ਹਾਂ,
ਵੀ ਤੁਹਾਡਾ ਰੌਲਾ ਪੈਂਦਾ ਉਹ ਕੇਬਲ ਲਾ ਕੇ ਲੈ ਜੂ।
ਇਹਦੇ ਚ ਵੈਸੇ ਆ ਵੈਸੇ ਤੇ ਮੋਟਰ ਦਾ ਮਸਲਾ
ਹਾਂ ਬਸ ਉਹ ਹਾਂ ਮੋਟਰ ਦਾ ਮਸਲਾ ਤੁਸੀਂ
ਹਾਂ, ਉਹ ਕੇਬਲ ਲਾ ਕੇ ਲੈ ਜੂਗਾ
ਮੋਟਰ
ਹੱਲ ਕਰ ਦਿਓ ਬਸ,
ਬਸ।
ਲਾ ਲਾ ਦਿਓ, ਲਾ ਦਿਓ, ਕੋਈ
ਹਾਂ,
ਕੇਵਲ ਕੇਰਾਂ ਤੁਸੀਂ ਲਾ ਦਿਓ, ਮੈਂ ਤੁਹਾਨੂੰ ਮਾਈਕ ਦੇ ਸਾਹਮਣੇ ਕਹਿ ਰਿਹਾ ਜੀ।
ਚੱਕਰ ਨਹੀਂ।
ਲਾ ਦਿਓ ਜੀ।
ਤੇ ਤੁਸੀਂ ਜਾਣੀ ਦੀ ਉਸ ਤੋਂ ਬਾਅਦ ਮੈਂ ਕੱਲ੍ਹ ਨੂੰ ਸੋਮਵਾਰ ਨੂੰ ਲਿਖ ਕੇ ਵੀ ਦੇ ਆਊਂਗਾ
ਕਿਉਂ ਐਵੇਂ ਟੱਕਰਨਗੇ?
ਦੇ ਦਿਓ।
ਵੀ ਜਿੰਨਾ ਚਿਰ ਮੇਰੀ ਮੋਟਰ ਖਰਾਬ ਹੈ ਵੀ ਓਨਾ ਚਿਰ ਕੋਈ ਹਾਦਸਾ ਨਾ ਵਾਪਰ ਜੇ, ਕੁਛ ਨਾ ਹੋਵੇ, ਵੀ ਓਨਾ ਚਿਰ ਆਪਦੀ ਕੇਬਲ ਜਾਣੀ ਦੀ ਤੁਸੀਂ ਕੋਲੇ ਰੱਖੋ। ਜਦੋਂ ਮੈਂ ਬੋਰ ਆਪਦਾ ਕਰ ਲੂੰਗਾ ਤੇ ਉਦੋਂ ਮੈਂ ਪ੍ਰੂਫ ਦਿਖਾ ਕੇ ਤੁਹਾਨੂੰ ਜਾਣੀ ਦੀ ਤੇ ਮੋਟਰ ਆਪਦੀ ਚਾਲੂ ਕਰਵਾ ਦੂੰ।
ਸਾਡੀ ਤਾਂ ਪਤਾ ਕੀ ਆ, ਸਾਡੀ ਥਾਂ ਤਾਂ ਜਾਣਾ ਸਾਡੀ ਜਿੰਨੇ
ਠੀਕ ਹੈ।
ਬੋਲੋ ਨਾ ਯਾਰ, ਮੈਂ ਤਾਂ ਤੁਹਾਨੂੰ ਇਹ ਨਾ ਜੱਗ ਥੋੜੀ ਲੜ ਲੜ ਕੀ ਕਰੋਗੇ, ਕੱਟੋਗੇ।
ਇੱਕ ਮੈਨੂੰ ਥੋੜ੍ਹੀ ਜਿਹੀ ਇੰਨੀ ਕੁ ਚਾਨਣਾ ਪਾ ਦਿਓ ਵੀ ਜਿੰਨੀ ਆਪਣਾ ਬੋਰ ਇੱਥੇ ਹੈ ਨੇ, ਇਸ ਬੋਰ ਤੋਂ ਆਪਾਂ ਕਿੰਨੀ ਕੁ ਦੂਰ ਬੋਰ ਕਰ ਸਕਦੇ ਹਾਂ, ਉੱਥੇ ਆਪਾਂ ਬੋਰ ਕਰ ਲਾਂਗੇ।
ਬੋਲੋ ਨਾ।
ਹੂੰ
ਨਹੀਂ, ਬੋਰ ਦਾ ਇੱਥੇ ਕਰ ਲਓ, ਇੱਥੇ ਕਰ ਲਓ। ਪਤਾ ਕੀ ਹੈ, ਆਪਾਂ ਮੇਨ ਤਾਂ ਹੁੰਦਾ ਵੀ ਟ੍ਰਾਂਸਫਰ ਸ਼ਿਫਟ ਕਰਨਾ,
ਹੂੰ
ਹਾਂ,
ਹਾਂ ਠੀਕ, ਹਾਂ ਕਿ ਹਾਂ ਇਸੇ ਇਸੇ ਟਰਾਂਸਫਾਰਮਰ ਦੀ।
ਇਹ ਆਪਾਂ ਕਰਨਾ ਨਹੀਂ। ਬੋਰ ਤਾਂ ਕਿੰਨਾ ਬੋਰ, ਹਾਂ
ਇਹਨਾਂ ਦਾ ਬੋਰ ਵੀ ਨਹੀਂ ਹੋਣ ਦੇਣਾ, ਇਹ ਸਾਰੇ ਸਾਂਝੀ ਆ, ਸਾਰੀ ਜ਼ਮੀਨ ਸਾਂਝੇ ਖਾਤੇ 'ਚ ਆ।
ਹਾਂ ਇਹ ਇਹ
ਬੋਰ ਕਰਨਗੇ, ਬੋਰ ਕਰਨਾ ਸੌਖਾ ਨਹੀਂ, ਅਸੀਂ ਸਟੇ ਲੈ ਲੈਣਾ। ਤੂੰ ਇਹਦਾ ਜਾਂ ਜਿ- ਜਿੱਥੇ ਇਹ
ਚਲੋ ਉਹ ਤਾਂ ਉਹਦਾ ਤੁਹਾਡਾ
ਉਹ ਤਾਂ ਚਲੋ ਫੇਰ ਕੋਈ ਨਹੀਂ ਯਾਰ, ਉਹ ਤੂੰ ਇੱਥੇ ਨਾ ਬੋਲੋ।
ਭੱਜਣਗੇ ਉਦੋਂ ਗਾਂਹ ਅਸੀਂ ਭੱਜਾਂਗੇ। ਆਜੋ।
ਇੱਕ ਕੰਮ ਇਹ ਤੁਹਾਡਾ ਕਿ ਪੰਚਾਇਤ ਵਾਲਾ ਕੰਮ ਨਾ, ਇਹ ਜੇਈ
ਨਾ
ਕੋਈ ਗੱਲ ਨਹੀਂ ਫਿਰ। ਆਹੀ ਆਹੀ
ਸਾਹਿਬ ਕੋਲੇ ਨਾ ਬੋਲੋ, ਇਹ
ਨਾ, ਇਹ ਕਹਿੰਦੇ ਨਾ
ਗੱਲ ਆਹੀ ਗੱਲ
ਥੋੜਾ ਕਰੋ।
ਕਿ
ਲੱਭੂ ਨੇ ਕਹੀ ਸੀ,
ਇਹੀ ਕਹੀ ਆ,
ਆਏ ਆ।
ਨਾ ਨਾ,
ਆਹੀ ਕਹੀ ਸੀ, ਆਹੀ ਲੱਭੂ,
ਬੋਲ ਬੋਲ ਪਿਆ ਨਾ
ਮੇਰੀ ਗੱਲ ਸੁਣ ਲੈ ਯਾਰ,
ਆਹੀ ਗੱਲ
ਕੈਮਰੇ ਕੈਮਰੇ ਤੇ ਬੋਲ ਪਿਆ।
ਉਹ ਛੋਟੇ ਭਾਈ ਇੱਕ ਤੂੰ ਮੇਰੀ ਗੱਲ ਸੁਣ
ਕੈਮਰੇ 'ਚ ਕਹਿ ਰਹੇ ਆ
ਇਹ ਬਹੁਤ
ਲੈ।
ਵੀ ਅਸੀਂ ਇਹਨਾਂ ਨੂੰ
ਮੈਸ ਕਮੀਨਾ ਬੰਦਾ ਇਹ
ਉਹ
ਵਾਹਣ 'ਚ ਬੋਰ ਨਹੀਂ ਕਰਨ
ਇਹ
ਕੋਈ ਨਹੀਂ ਨਹੀਂ
ਦੇਣਾ, ਇਹੀ
ਇਹ ਇਹਨੇ ਚਾਰ ਬੰਦੇ
ਨਹੀਂ ਨਹੀਂ, ਇਹ ਗੱਲ ਨਾ ਕਰੀ।
ਗੱਲ ਇਹਨਾਂ ਨੇ ਉੱਥੇ ਕਹੀ ਹੈ।
ਇੱਕ ਤਾਂ ਨਹੀਂ ਤੁਸੀਂ ਵਾਹ
ਭਾਈ।
ਇਹ ਮੋਟਰ ਸਾਡੀ ਆ
ਸਕਦੇ,
ਉਹ ਗੱਲ ਤਾਂ ਸੁਣ ਲੈ ਯਾਰ, ਉਹ ਗੱਲ
ਚੱਲਦੀ ਆ, ਚੱਲਦੀ ਆ, ਇਹ
ਚਲਾ ਲਓ, ਚਲਾ
ਨਾ ਯਾਰ, ਉਹ
ਚਲਾਵਾਂਗੇ।
ਲਓ, ਚਲਾ ਲਓ,
ਇੱਕ ਮਿੰਟ ਯਾਰ, ਤੈਨੂੰ ਆਖੇ
ਲੱਭੂ
ਚਲਾ ਲਓ।
ਇਹ ਚ ਕੋਈ ਫਾਇਦਾ?
ਲੱਭੂ ਕੋਲੇ ਜਾਣੀ ਦੀ ਇਹ ਇਹ ਗੱਲ ਨਾ ਕਿ ਸਾਡੇ ਪਿੰਡ ਦਾ ਨਵਾਂ ਨਵਾਂ ਜਾਣੀ ਦੀ।
ਜੇਈ ਸਾਹਿਬ, ਤੁਸੀਂ ਇਹਨਾਂ ਦਾ ਰੌਲਾ ਹੀ ਨਹੀਂ ਵੜੋ, ਤੁਸੀਂ ਕੇਬਲ ਲਾਓ, ਇਹਨਾਂ ਨੂੰ ਆਪੇ ਕਰੀ ਜਾਣ ਤਾਂ ਗੱਲ ਨਹੀਂ।
ਫਿਰ ਇਹ ਇੱਕ ਪਰਸੋਂ ਸਾਡੇ ਘਰੇ ਗਿਆ ਜੀ, ਧਮਕੀਆਂ ਦੇ ਕੇ ਆਇਆ, ਕਹਿੰਦਾ ਤੁਹਾਡਾ ਮੈਂ ਬੋਰ ਭੰਨ ਦਿੰਦਾ। ਮੈਂ ਕਿਹਾ ਭੰਨ ਦੇ।
ਜੇ ਓਹੋ, ਓਏ ਨਾ ਇਹ ਗੱਲ ਕਰੋ
ਕਹਿੰਦਾ ਖਾਲੀ ਢਾਹ ਦਿੰਦਾ, ਚਾਚੇ ਨੂੰ ਜਾਂਦੀ ਆ। ਮੈਂ ਕਿਹਾ ਢਾਹ ਦੇ ਖਾਲੀ, ਜਾ ਕੇ ਢਾਹ ਦੇ।
ਕਸਰੋ ਲੜੋਗੇ ਤਾਂ
ਨਾ।
ਇਹਨੇ ਕਹੀ ਆ ਬੰਦੇ ਨੇ
ਕਦੋਂ ਲੜੋਗੇ?
ਜੇਈ ਸਾਹਿਬ, ਇਹਨਾਂ ਨੂੰ ਇਹਨਾਂ ਦੀ
ਹਾਂਜੀ,
ਹਾਂ ਆ ਕੇਬਲ ਲਾ ਕੇ ਘਰਾਂ ਜਾਣੀ ਦੀ।
ਲੜਾਈ ਮੁਕਾ, ਕੇਬਲ ਲਾ ਕੇ ਲੈ ਜਾਂਦੇ, ਕੋਈ ਗੱਲ ਨਹੀਂ, ਨਿਬੜ ਜਾ ਕੋਈ ਆਪੇ ਜਾਊਗਾ ਨਹੀਂ।
ਹਾਂ ਤੇ ਜਦੋਂ ਬੋਰ ਵੇਖੀ ਜਾਓ, ਜੇ ਨਾ ਕਰਨ ਦੇਣਗੇ ਤਾਂ ਅਸੀਂ ਆਪੇ ਬੋਰ ਤੱਕ ਹੱਲ ਕਰਾਂਗੇ।
ਹੋਰ ਤਾਂ ਹੈਗਾ ਹੀ ਆਪਾਂ ਇਹ ਚਲਾ
ਬੋਰ ਹੈਗਾ ਵੀ ਆ, ਫਿਰ ਅਸੀਂ ਬੋਰ ਇਹ ਚਲਾ ਲਾਂਗੇ। ਜੇ ਕਰਨ ਦੀ ਨਵਾਂ ਕੀਤਾ ਗਿਆ ਨਵਾਂ ਕਰ ਲਾਂਗੇ, ਨਹੀਂ ਫਿਰ ਇਹ ਤਾਂ ਚਲਾ ਕੇ ਇਹਦੇ ਚ ਪੰਜ ਦੀ ਮੋਟਰ ਪੈ ਹੀ ਜਾਣੀ ਆ ਸਾਡੀ।
ਠੀਕ।
ਤੇ ਕੋਈ ਗੱਲ ਨਹੀਂ, ਜਿੰਨ ਜਿਵੇਂ ਵੀ ਜਾਣੀ ਦੀ ਹੋਇਆ ਹਾਂ ਕੰਪਰੈਸ਼ਨ ਮਰਾ ਲਾਂਗੇ।
ਹੋਰ ਚੱਲਦਾ ਬਾਲੀ ਗੱਲ ਕੰਪਰੈਸਰ ਮਰਾਇਆ ਜਾਊਗਾ ਬਸ।
ਹਾਂ ਹਾਂ
ਉਹ ਜਿਵੇਂ ਮਰਜ਼ੀ ਮਰਜ਼ੀ।
ਕੈਵਿਟੀ ਹੈਗੀ ਆ ਕਿਹੜਾ ਕੋਈ
ਤੇ
ਠੀਕ ਹੈ, ਤੁਸੀਂ ਉਹ ਲਿਖ ਕੇ ਦੇ ਦਿਓ ਤੇ
ਹਾਂ ਸੋਮਵਾਰ ਲੈ ਕੇ ਦੇ ਤੁਸੀਂ ਆ ਹੁਣ ਕੇਬਲ ਲਾ ਦੋਗੇ?
ਲਾ ਦੇਣਾ।
ਹਾਂ ਕੇਬਲ ਲਾ ਦਿਓ, ਸੋਮਵਾਰ ਹੀ ਲੈ ਕੇ ਦੇ ਦੂੰ।
ਆ ਇਹ ਚਾਬੀ ਕਿਹਦੇ ਕੋਲ
ਆਪਣੇ ਕੋਲ ਹੀ ਹੈ ਜੀ ਚਾਬੀ,
ਜੱਟ।
ਹੈਂ ਚਾਬੀ ਇਹ ਇਹ ਨਹੀਂ, ਇਹ ਤੋਂ ਪਹਿਲਾਂ ਸੀਗਾ, ਕਹਿਣ ਦਾ ਮਤਲਬ ਹੁਣ ਇਹ ਤੋਂ ਇਹਨਾਂ ਦਾ ਠੇਕਾ ਖਤਮ ਹੋ ਗਿਆ ਜੀ।
ਚਾਬੀ ਆਪਣੇ ਕੋਲ ਹੀ ਹੈ, ਆਪਣੇ ਕੋਲ ਠੇਕੇ ਤੇ ਵਾਹਣ ਸੀ ਨੇ ਸਾਰੇ ਹੀ।
ਵੀ ਇਸ ਤੋਂ ਪਹਿਲਾਂ ਇਹਨਾਂ ਦੇ ਕੋਲੇ ਠੇਕੇ ਤੇ ਸੀਗਾ, ਇਹਨਾਂ ਨੇ ਕੱਲੀ ਤੂੜੀ ਬਣਾਉਣੀ ਆ ਬਸ।
ਤੂੜੀ ਬਣਾਉਣੀ ਆ ਹੁਣ ਇਹਨਾਂ ਨੇ।
ਚਲੋ ਕੋਈ ਗੱਲ ਨਹੀਂ, ਤੁਸੀਂ ਜਿਵੇਂ ਮਰਜ਼ੀ ਤੁਹਾਡੀ ਬੜੀ ਜਿਹਨੂੰ ਮਰਜ਼ੀ ਦੇ ਕੇ ਦਿਓ।
ਹਾਂ ਹਾਂ ਹਾਂ।
ਠੀਕ ਹੈ ਜੀ ਸਭ ਧੰਨਵਾਦ ਤੁਹਾਡਾ, ਤੁਸੀਂ ਟਾਈਮ ਤੋਂ ਟਾਈਮ ਕੱਢ ਕੇ ਆਏ ਤੇ ਸਾਡਾ ਇਹਦੇ ਨਾਲ ਮਸਲਾ ਹੱਲ ਹੋ ਜਾਊਗਾ।
ਉਹ ਕਰਨਾ ਨਹੀਂ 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 ਟਾਈਮ ਨਹੀਂ, ਕੋਈ ਗੱਲ ਨਹੀਂ। ਉਹ ਹਾਂ ਚਲੋ ਕੋਈ ਗੱਲ ਨਹੀਂ, ਉਹ ਤਾਂ ਤੁਸੀਂ ਆਪਦਾ ਦੇਖਣਾ, ਤੁਹਾਡੇ ਤੁਹਾਡੇ ਨਾਂ ਤੇ ਮੋਟਰ, ਤੁਸੀਂ ਕੁਛ ਵੀ ਕਰ ਸਕਦੇ ਹੋ।
ਹਾਂਜੀ ਠੀਕ ਹੈ ਜੀ ਸਰ। ਖੋਲੀ ਬਈ ਇਹਦਾ ਗੇਟ ਖੋਲੀ।